ਜੋ ਸੰਗਤ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ ਹੈ। ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ, ਸਾਰਾ ਸ਼ਹਿਰ, ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਦ ਦਾ ਵੀ ਤੁਸੀਂ ਢਾਬਾ ਖੋਲ੍ਹਿਆ, ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ। ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ, ਉਹ ਤੁਸੀਂ ਕਰ ਰਹੇ ਹੋ। ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ, ਕੋਈ ਸ਼ਰਤ ਮੰਨਣੀ ਹੈ, ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ। ਜੇ ਤੁਸੀਂ ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਤੀ ਹੈ ਉਹ ਤੋਂ ਮੁੱਕਰਦੇ ਹੋ, ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮੱਤ ਦੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ 'ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ, ਉਹਦੇ 'ਚ ਪੰਜ ਚੀ- ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਖੂੰਜੇ ਤੇ। ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ।
ਜਿਹੜੇ ਨਾ ਉਸ ਮੌਕੇ ਸਾਰੇ ਸ਼ਾਮਲ ਸੀਗੇ, ਸਾਰੇ ਦਫ਼ਤਰ।
ਜਿਹੜੇ ਹਾਂ, ਉਹ ਸੱਦ ਲਓ। ਸੁਣ ਲਓ ਪਹਿਲਾਂ, ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਉਣਾ ਤੇ ਉਹ ਨਾ ਆਵੇ, ਤੁਸੀਂ ਵੀ ਜਾ ਸਕਦੇ ਹੋ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ, ਉਸ ਫਿਕਸ ਰੇਟ ਤੋਂ ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ ਫਿਰ ਤੁਸੀਂ ਜੋ ਕਹਿਣਾ ਕਹੋ, ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋਵੋਗੇ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ, ਬਿਨਾਂ ਮੰਗਿਆ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ। ਜੋ ਕੇਸਾਂ 'ਚ ਸੁਣਨ ਆਇਆ ਵੀ ਧੱਕੇ ਨਾਲ ਖੀਰ ਰੱਖ ਕੇ, ਸਲਾਦ ਰੱਖ ਕੇ, ਬਾਅਦ 'ਚ ਸੌ ਦਾ ਸੱਤ ਸੌ ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਖੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨ ਆਉਂਦੇ ਇੱਕੀ ਸੌ ਗਿਆਰਾਂ ਸੌ ਕਹਿ, ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ ਇੰਨਾ ਲੈ ਲਿਆ, ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ। ਮਾਈਕ ਵਾਲੇ ਕੈਮਰੇ ਘੱਟੋ ਘੱਟ ਸੱਠ ਦਿਨ ਦਾ ਬੈਕਅਪ ਤੇ ਅੜਤਾਲੀਆਂ ਘੰਟਿਆਂ 'ਚ ਲੱਗਣੇ ਚਾਹੀਦੇ। ਇਹ ਸਾਰੇ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਆ, ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ, ਉਹ ਕਬਜ਼ਾ ਤੁਸੀਂ ਖਾਲੀ ਕਰੋ, ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ ਤੇ ਹੁੰਦੀ ਹੈ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਆਧਾਰ ਤੇ ਹੀ ਨਹੀਂ ਮੰਨੇ ਤੇ ਡੁੱਬ ਗਏ। ਸੰਗਤੀ ਰੂਪ 'ਚ ਜਿਹੜੀ ਗੱਲ ਤੁਸੀਂ ਮੰਨ ਜਾਓਗੇ, ਉਹਨਾਂ ਚੋਂ ਕੋਈ ਵੀ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ੍ਹ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦੇਵੇ ਜੀ ਮੇਰੇ ਨਾਲ ਠੱਗੀ ਵੱਜੀ।
ਵੀਰ ਜੀ, ਜਿਨ੍ਹਾਂ ਨੇ ਕਾਊਂਟਰ ਤੇ ਜਿਨ੍ਹਾਂ ਨੇ ਕਾਊਂਟਰ ਤੇ ਖੜਨਾ, ਉਹ ਸਾਰੇ ਬੁਲਾ ਲਓ ਜੀ, ਤਿੰਨ ਚਾਰ।
ਜੇ ਨਾ ਹਾਂ, ਆਓ ਉਹ ਵੀ ਇਹ ਬੁਲਾ ਲਓ, ਕਾਊਂਟਰ ਤੋਂ ਲੈ ਕੇ ਅਖੀਰ ਤੱਕ, ਕਿਉਂਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ, ਮਾਲਕ ਇਹ ਨੇ, ਬਾਕੀ ਤਾਂ ਸਟਾਫ ਹੈ।
ਹਾਂਜੀ ਹਾਂਜੀ। ਹੂੰ।
ਜਿਹੜਾ ਅਸੀਂ ਫੈਸਲਾ ਕਰਤਾ ਲਾਗੂ ਇਹਨਾਂ ਨੇ ਕਰਨਾ, ਬਾਕੀ ਤਾਂ ਮਾਫੀ ਮੰਗਣਗੇ ਆ ਕੇ ਹਨਾ।
ਨਹੀਂ, ਲਾਗੂ ਤਾਂ ਕਰਨਾ, ਪਰ
ਸੋ ਉਹਦੇ ਵਿੱਚ ਤੁਹਾਡੇ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ, ਜਿੱਥੇ ਜਾ ਕੇ ਲੋਕਾਂ ਨੇ ਕਿਹਾ ਕਿ ਸਾਡੇ ਨਾਲ ਹੱਥੋਂ ਪਾਈ ਕੀਤੀ ਗਈ, ਸਾਨੂੰ ਜਲੀਲ ਕੀਤਾ ਗਿਆ, ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ ਹੋਣਾ ਚਾਹੀਦਾ, ਨਾਲ ਆਡੀਓ ਮਾਈਕ ਲੱਗਾ ਹੋਣਾ ਚਾਹੀਦਾ। ਤੁਸੀਂ ਵੀ ਬਚੋਗੇ, ਗਾਂਹ ਵੀ ਬਚੋਗੇ।
ਮੈਂ ਤੁਹਾਡੀ ਬੇਨਤੀ ਸੁਣੀ, ਤੁਸੀਂ ਮੇਰੀ ਸੁਣੋਗੇ ਥੋੜ੍ਹੀ?
ਪਹਿਲਾਂ ਇਹ ਦੱਸੋ ਵੀ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਤੁਸੀਂ ਮੇਰੀ ਬੇਨਤੀ ਸੁਣੋਗੇ ਥੋੜੀ?
ਪਹਿਲਾਂ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀਆਂ ਨੂੰ ਸੱਦ ਲਓ, ਫਿਰ ਸਮਝ ਲਓ।
ਪਹਿਲਾਂ ਇਹਨਾਂ ਨੂੰ ਬੋਲਣ ਦਾ ਮੌਕਾ ਦਿਓ ਜੀ। ਇਹਨਾਂ ਦੀ ਅਪੀਲ ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ। ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ।
ਹਾਂ, ਹਾਂ।
ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਹੈ, ਨਾ ਕਿ ਕਿਸੇ ਇਹਨਾਂ ਕੋਲ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਇੱਥੇ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ।
ਵਾਹਿਗੁਰੂ।
ਇਹ ਤਾਂ ਦਲੀਲ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਹੀ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ, ਇਹ ਗੁਰੂ ਘਰ 'ਚ ਇੱਥੇ ਹਾਜ਼ਰ ਹੋਏ ਨੇ, ਦੋਸ਼ੀ ਹੈ।
ਦੇਣਗੇ ਸੌ।
ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਸਫਾਈਆਂ ਦਲੀਲਾਂ ਥੋੜਾ ਲੈਣੀਆਂ। ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ 'ਚ ਇੱਥੇ। ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾਂ ਸਿੰਘਾਂ ਵੱਲੋਂ। ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨੇ ਤੇ ਸਫਾਈ ਆਪਣੀ ਦੇਣੀ ਹੈ ਵੀ ਆਹ ਕਰ ਲਾਂਗੇ ਜੀ, ਹੋ ਗਿਆ ਜੀ, ਆਹ ਹੋ ਗਿਆ ਜੀ, ਹੋ ਗਿਆ। ਅਸੀਂ ਹਾਂ।
ਦੋ ਗੱਲਾਂ ਕਰੋ ਬਸ, ਮਾਫੀ ਤੇ ਜੇ ਸ਼ਰਤਾਂ ਮਨਜ਼ੂਰ ਆ ਕਿ ਨਹੀਂ।
ਇਹ ਦੱਸੋ ਵੀ ਲਿਖਤੀ ਰੂਪ ਚ ਇਹਨਾਂ ਕੋਲ ਆਪਣੀ ਕਮਿਟਮੈਂਟ ਲੈਣੀ ਹੈ।
ਉਹੀ ਗੱਲਾਂ ਬਸ।
ਅੱਛਾ, ਉਹ ਤੋਂ ਅਗਲੀ ਗੱਲ ਇੱਕ ਮੈਂ ਕਰ ਦਵਾਂ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ ਇਹ ਇਹਨਾਂ ਦੇ ਵੱਲੋਂ ਹੁੰਦੀਆਂ ਤੇ ਉਹ ਬਾਹਰੋਂ ਨਹੀਂ ਕੋਈ ਆਏਗਾ। ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਪਰਚੇ ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਅਸੀਂ ਆਪ ਆ ਕੇ ਢਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ।
ਜਿਹੜੇ ਪਰਚੇ
ਜੇ ਕੱਲ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਕੋਈ ਇੱਦਾਂ ਦੀਆਂ ਸ਼ਿਕਾਇਤਾਂ ਆ ਗਈਆਂ।
ਸਾਡੀ ਬੇਨਤੀ ਸੁਣੋ।
ਤੁਸੀਂ ਪਹਿਲਾਂ ਹਾਂ ਨਾ ਜਵਾਬ
ਤੁਸੀਂ ਇਹ ਜਵਾਬ ਦਿਓ, ਤੁਸੀਂ ਇਹ ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨਾਲ। ਆ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਈ, ਇੱਕ ਮਿੰਟ।
ਜਗਦੀਪ ਸਿੰਘ ਜੀ ਕਿੱਥੇ ਆ ਭਾਈ ਸਾਹਿਬ?
ਭਾਜੀ ਅੱਗੇ ਆ ਜਾਓ।
ਅੱਗੇ ਆ ਜਾਓ।
ਭਾਜੀ ਅੱਗੇ ਆਓ।
ਮਹਾਰਾਜਾ ਨੂੰ ਪਿੱਟ ਨਾ ਹੋਵੇ, ਧਿਆਨ।
ਭਾਈ ਬੇਟਾ ਤਾਂ ਬੁਲਾਓ ਇਹਨਾਂ ਦਾ ਨਾਲ।
ਉਹ ਵੀ ਆਉਂਦੇ ਆ ਇੱਧਰ ਭਾਈ ਸਾਹਿਬ, ਉੱਧਰ ਇਹਨਾਂ ਨਾਲ ਬਦ ਸਲੂਕੀ ਹੋਈ ਹੈ। ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਏਦਾਂ। ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ। ਇਹਨਾਂ ਨੂੰ ਤੁਸੀਂ ਬਦ ਸਲੂਕੀਆਂ ਕੀਤੀਆਂ, ਜਾਇਤੀਆਂ ਕੀਤੀਆਂ। ਇਹ ਤਾਂ ਤੁਸੀਂ ਇਹ ਹਾਂ ਜਾਂ ਨਾ ਜਿੱਥੇ ਦੱਸੋ ਵੀ ਐਸਾ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਅਸੀਂ ਇੱਥੇ ਸੁਣਨੀਆਂ।
ਤੇਰੇ ਕੋਲੋਂ ਮੈਂ ਸਾਢੇ ਪੰਜ ਸੌ ਦਵਾਇਆ ਸੀ ਨਾ, ਯਾਦ ਹੈ ਤੈਨੂੰ?
ਉਹ ਬਾਬੀ ਜੀ।
ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ।
ਉਹ ਕਲੀਅਰ
ਹੋ ਗਿਆ ਸੀ ਨਾ? ਤੂੰ ਡੇਢ ਸੌ ਬਣਿਆ, ਤੂੰ ਸਾਢੇ ਪੰਜ ਸੌ ਲਿਆ, ਤੂੰ ਸਵੇਰੇ ਤੂੰ ਗਾਲਾਂ ਕੱਢ ਕੇ ਤੇ ਤੂੰ ਸਾਢੇ ਪੰਜ ਸੌ ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ ਸ- ਪਤਾ
ਇਸ ਤਰ੍ਹਾਂ ਦੀਆਂ ਸੌ ਦਲੀਲਾਂ ਨੇ।
ਉਹ ਕੰਮ ਕਰਦਾ ਹੈ।
ਨਹੀਂ ਨਹੀਂ
ਨਹੀਂ, ਪਤਾ ਮੈਨੂੰ, ਪਤਾ ਮੈਨੂੰ ਪਤਾ।
ਭਾਜੀ, ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ। ਹੁਣ ਲਾਸਟ ਅਸੀਂ
ਸਾਰਿਆਂ ਦੀ ਛੱਡ
ਲਾਸਟ ਅਸੀਂ ਫੈਸਲੇ ਲਾਸਟ ਅਸੀਂ ਫੈਸਲੇ
ਤੁਸੀਂ ਛੱਡ, ਇੱਕ ਮਿੰਟ ਠਹਿਰੋ ਜੀ।
ਇੱਕ ਮਿੰਟ ਠਹਿਰੋ, ਇਹ ਬੁਲਾਓ ਸੀ।
ਉਹਨੇ ਉਧਰ ਤੇ ਆ।
ਫੇਰ ਤਲਖੀ ਦਿਖਾ ਰਹੇ ਹੋ, ਇਹ ਗੱਲਾਂ ਹੋਈਆਂ ਨੇ, ਇਹ ਗੱਲਾਂ ਹੋਈਆਂ।
ਜੀ, ਆਹ ਕੰਮ ਨਾ ਕਰੋ।
ਚਲੋ ਵੀਰ ਜੀ, ਇੱਕ ਇੱਕ ਮਿੰਟ, ਇੱਕ ਮਿੰਟ, ਸਾਰੇ ਜਣੇ ਇੱਕ ਮਿੰਟ ਚੁੱਪ ਕਰਕੇ ਆਪਾਂ ਮੁੱਦੇ ਤੇ ਆਈਏ। ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਸਰ, ਮੇਰੀ ਬੇਨਤੀ ਸੁਣ ਲਓ।
ਮਾਈਕ ਤੇ ਬੋਲੋ।
ਮੇਰੀ ਬੇਨਤੀ ਸੁਣੋ।
ਸੁਣਾਓ ਤੁਸੀਂ।
ਦਾ ਦੋਸ਼ੀ ਹੈਗਾ।
ਕੀ ਕਹਿਣਾ?
ਮੈਂ ਸਰ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ। ਇਹਨਾਂ ਨੇ ਦੋ ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ ਸੀਗਾ? ਪੰਜਾਹ ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ ਬੰਦਾ।
ਚਲੋ ਅੱਗੇ ਆਓ।
ਇੱਕ ਮਿੰਟ ਜੀ।
ਗੱਲ ਤੇ ਆਓ।
ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? ਸੱਠ ਰੁਪਏ ਦੇ। ਅਸੀਂ ਸੱਠ ਰੁਪਏ ਦੇ ਭਟੂਰੇ ਲਏ ਦੂਜੇ ਬੰਦੇ ਕੋਲੋਂ। ਐਸਐਚਓ ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਕੋਲ ਹਾਂ, ਸਟੋਰੀ ਕਰਨ ਆਏ।
ਉਹ ਸਟੋਰੀ ਕਰਨ ਆਏ ਸੀ, ਹਾਂ।
ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ। ਸਮਝ ਗਏ? ਤੁਹਾਨੂੰ ਗੱਲ ਦੱਸੀ ਹੋਣੀ ਬੇਟੇ ਨੇ। ਇੱਦਾਂ ਸਾਡੇ ਨਾਲ ਹੋ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਉਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹੀ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ। ਕਿਹੜੀ ਗੱਲ ਹੋਈ ਹੈ? ਕਿਹੜੀ ਗੱਲ ਹੋਈ ਹੈ? ਮੈਂ
ਤੁਸੀਂ ਤੁਸੀਂ ਉਧਰ ਦੀ ਘਟਨਾ ਦਾ ਇੱਕ ਮਿੰਟ
ਅਲੀ ਸਾਹਿਬ, ਇਹਨਾਂ ਦੇ ਦਿਮਾਗ 'ਚ ਆਪੇ ਹੋਣੀ ਹੈ, ਚੋਰ ਆ।
ਜੋ ਜੋ ਇਲਜ਼ਾਮ ਹੋਣੀ ਹੈ, ਜਿਹੜਾ ਢਾਈ ਸੌ ਬੰਦੇ ਨੇ ਆਪਣਾ ਰਿਕਾਰਡ ਕਰਾਇਆ, ਆਪਾਂ ਕੋਈ ਕੋਈ ਕਿਸੇ ਦਾ ਡਰ ਨਹੀਂ ਸਹੀ ਹੈ ਨਾ?
ਚੋਰ ਬੰਦਾ ਤਾਂ ਕਹੂਗਾ ਹੀ ਵੀ ਮੈਂ
ਅਗਰ ਅਸੀਂ ਕੋਈ ਗਲਤੀ
ਹੈਲੋ
ਵਾਹਿਗੁਰੂ ਜੀ।
ਦੋ ਮਹੀਨੇ ਬਾਅਦ ਪਤਾ ਲੱਗਾ ਸੀ ਕਿ ਇੱਥੇ ਆਹ ਕੁਝ ਚੱਲਦਾ ਪਿਆ ਆ ਤੇ ਅਸੀਂ ਇਹ ਤੋਂ ਪੈਰ ਪਿੱਛੇ ਕਰ ਲਏ। ਇਹਨੂੰ ਤਕਰੀਬਨ ਪੈਂਤੀ ਚਾਲੀ ਸਾਲ ਹੋ ਗਏ ਜੀ ਇਹ ਜੁੱਟ ਚੱਲਦੀ ਨੂੰ। ਉੱਤੇ ਪਰਦੇ ਨਾ ਪਾਓ, ਇੰਨੀ ਤੁਸੀਂ ਉਹਨਾਂ ਦਾ ਪ੍ਰੈਸ਼ਰ ਆ, ਦੇਖ ਲਓ। ਕਿਸੇ ਲੋਕਲ ਮੀਡੀਆ ਨੇ ਅੱਜ ਤੱਕ ਖਬਰ ਨਹੀਂ ਲਾਈ। ਇੰਨਾ ਪ੍ਰੈਸ਼ਰ ਆ, ਅੱਜ ਤੁਹਾਡੇ ਤੇ ਵੀ ਪ੍ਰੈਸ਼ਰ ਪੈ ਰਿਹਾ। ਮੈਂ ਤੁਹਾਨੂੰ ਸਾਫ਼ ਦੱਸਦਾ ਲਫ਼ਜ਼ਾਂ 'ਚ, ਕੋਈ ਕਿੱਦਾਂ ਘੁਮਾ ਕੇ ਦੱਸਦਾ, ਕੋਈ ਕਿੱਦਾਂ ਘੁਮਾ ਕੇ ਦੱਸਦਾ, ਕੋਈ ਕਹਿੰਦਾ ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਉਹਦੇ ਆਂਢੀ ਗੁਆਂਢੀ ਤੁਹਾਡੇ ਵਿੱਚ ਬੈਠੇ ਹੋਏ ਆ ਜਿਹੜੇ ਇਸ ਤੰਤਰ ਮੰਤਰ ਦਾ ਹਿੱਸਾ ਵੀ ਆ। ਜੇ ਉਹ ਗੁਰੂ ਸਾਹਿਬ ਦੀ ਹਜ਼ੂਰ ਵਿੱਚ ਲਿਆਉਣਾ ਨਾ, ਉਹਨੂੰ ਸ਼ਰਮ ਆਉਂਦੀ ਜੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਾ, ਏਦਾਂ ਦੀ ਕਿਰਤ ਹੀ ਨਾ ਕਰਦਾ। ਪਹਿਲਾਂ ਵਾਰ ਇੱਕ ਇਨਸੀਡੈਂਟ ਹੋਇਆ, ਉਹਨਾਂ ਨੇ ਇੱਕ ਆਪਣਾ ਸਾਥੀ ਭੇਜਿਆ, ਉਹ ਚਿੰਤਪੁਰਨੀ ਜਾ ਕੇ ਸਹੁੰ ਖਾਇਆ ਜੀ ਇਹ ਬੰਦਾ ਅੱਜ ਤੋਂ ਬਾਅਦ ਪਰਚੀਆਂ ਤੋੜਨ ਵਾਲਾ ਧੰਦਾ ਨਹੀਂ ਕਰੂਗਾ।
ਇਹ ਅੱਗੇ ਸਹੁੰ ਖਾ ਚੁੱਕੇ ਆ ਜੀ, ਆਪਣੇ ਤਾਂ ਧਰਮ ਹੀ ਬਹੁਤ ਆ, ਕਿੱਥੇ ਕਿੱਥੇ ਸੌਹਾਂ ਗਵਾਵਾਂਗੇ। ਅੱਜ ਤੁਸੀਂ ਜੇ ਮੁੱਦਾ ਚੁੱਕਿਆ, ਵਧੀਆ, ਧੰਨਵਾਦ ਥਲੀ ਵੀਰ ਦਾ। ਇਹ ਰੱਬ ਨੇ, ਕੁਦਰਤ ਨੇ ਵਿੱਧ ਬਣਾਈ। ਇਹਦੇ ਵਿੱਚ ਬਦਨਾਮੀ ਤੁਸੀਂ ਸਾਡੀ ਫਗਵਾੜੇ ਵਾਲਿਆਂ ਦੀ ਕਰਾ ਰਹੇ ਆ ਵੀ ਫਗਵਾੜੇ ਵਾਲੇ ਖਰੇ ਅਣਜਾਣ ਆ। ਫਗਵਾੜੇ ਦਾ ਕਿੰਨਾ ਮੀਡੀਆ ਪੰਜ ਮਿੰਟ 'ਚ ਹਰ ਜਗ੍ਹਾ ਪਹੁੰਚ ਜਾਂਦਾ। ਥਲੀ ਵੀਰ ਕਿੰਨੀ ਦੇਰ ਉੱਥੇ ਬੈਠਾ ਰਿਹਾ? ਕਿਸੇ ਦੇ ਤੁਸੀਂ ਪੈਰ ਵੇਖੇ? ਜਿਹੜੇ ਉਹਨਾਂ ਕੋਲ ਖਾਂਦੇ ਆਉਂਦੇ ਪਾਉਂਦੇ ਆ ਨਾ, ਤੁਹਾਡੇ ਵਿੱਚ ਬੈਠੇ ਆ, ਮੈਂ ਸ਼ਰੇਆਮ ਕਹਿੰਦਾ ਤੇ ਉਹ ਵੀ ਜਾਣਦੇ ਆ। ਮੈਂ ਵੀ ਤਿੰਨ ਦੋ ਮਹੀਨੇ ਵਿੱਚ ਠੇਕਾ ਕੀਤਾ, ਸਾਈਕਲ ਸਟੈਂਡ ਹੁੰਦਾ ਸੀ ਮੇਰੇ ਕੋਲ। ਜੋ ਜੋ ਉੱਥੇ ਠੱਗੀਆਂ ਵੱਜਦੀਆਂ ਨਾ, ਜਿਹੜੇ ਉਹ ਗੁਰੂ ਸਾਹਿਬ ਦਾ ਭੌ ਹੋਊਗਾ, ਉਹਦਾ ਇਦਾਂ ਦੀ ਕਿਰਤ ਹੀ ਨਹੀਂ ਕਰੂਗਾ। ਅਸੀਂ ਦੋ ਮਹੀਨੇ ਬਾਅਦ ਛੱਡਿਆ, ਡਿਪੋਜ਼ਿਟ ਵਿੱਚ ਹੀ ਛੱਡ ਕੇ ਅਸੀਂ ਆ ਗਏ ਸੀ ਵੀ ਸਾਡੇ ਵੱਸ ਦਾ ਇਹ ਰੋਗ ਨਹੀਂ ਹੈਗਾ। ਕਿੱਦਾਂ ਕਿਸੇ ਦੀ ਜੇ ਪਰਚੀ ਗਵਾਚ ਗਈ, ਉਹਦੇ ਕੋਲ ਪੰਜ ਸੌ ਜੁਰਮਾਨਾ ਲਓ, ਰੋਜ਼ ਉੱਠ ਕੇ ਅਰਦਾਸ ਕਰਿਓ ਵੀ ਤਿੰਨ ਪਰਚੀਆਂ ਗਵਾਚੇ ਵਾਲੇ ਆਉਣ। ਕਿਸੇ ਦਾ ਸਾਈਕਲ ਗਾਇਬ ਕਰਦੀ ਹੈ ਕਿਸੇ ਦਾ ਕਿਸੇ ਤਰੀਕੇ ਨਾਲ। ਇਸ ਚੀਜ਼ ਨੂੰ ਜੇ ਤੁਸੀਂ ਮੁੱਦਾ ਉਭਾਰਿਆ ਨਾ, ਸੰਗਤ ਬਹੁਤ ਬਲਵਾਨ ਆ, ਸਭ ਫੈਸਲੇ ਕਰ ਸਕਦੀ। ਗੁਰੂ ਸਾਹਿਬ ਦੇ ਹਜ਼ੂਰ ਨਾ ਸੱਦੋ, ਉਹਨਾਂ ਨੇ ਸਹੁੰ ਖਾ ਕੇ ਚਲੇ ਜਾਣਾ ਤੁਹਾਡੇ ਤੋਂ ਜਾਨ ਛੁਡਾਉਣ ਲਈ। ਅੱਜ ਇੰਨਾ ਪ੍ਰੈਸ਼ਰ ਆ, ਤੁਸੀਂ ਦੇਖ ਲਓ ਵੀ ਇੱਥੇ ਮਾਫੀ ਮੰਗਣ ਲਈ ਮੈਨੂੰ ਮਾਫ ਕਰ ਦਿਓ ਤਾਂ ਕਹਿਣ ਲੱਗ ਪਏ ਆ ਕੇ। ਜੇ ਤੁਸੀਂ ਮਾਫ ਕਰਨਾ, ਗੁਰੂ ਸਾਹਿਬ ਦੇ ਹਜ਼ੂਰ ਤੇ ਆਉਂਦੇ ਹੀ ਨਾ, ਉਦਾਂ ਹੀ ਅਰਦਾਸ ਕਰ ਦੋ। ਗੁਰੂ ਸਾਹਿਬ ਦਾ ਘਟ ਘਟ ਦੀ ਜਾਣਦਾ ਆ ਉਹ ਕੀ ਕੀ ਕਰਦਾ ਪਿਆ ਹੈ, ਉਹ ਕਿਸ ਧਰਮ ਨੂੰ ਮੰਨਦਾ। ਉਹ ਯੂਪੀ ਦੇ, ਬਿਹਾਰ ਦੇ ਭਈਏ ਵਾ, ਉਹ ਪੰਜਾਬੀ ਨਹੀਂ ਹੈਗੇ। ਇਸ ਭੁਲੇਖੇ ਤੋਂ ਦੂਰ ਰਹੀਓ ਵੀ ਉਹ ਲੋਕਲ ਨਹੀਂ ਹੈਗੇ, ਸਾਡੇ ਪ੍ਰਵਾਸੀ ਆਏ ਹੋਏ ਆ ਪੈਂਤੀ ਚਾਲੀ ਸਾਲ ਤੋਂ।
ਬਿਲਕੁਲ ਬਾਈ, ਮੈਂ ਇੱਥੇ ਇੱਕ ਕਲੀਅਰ ਕਰਨੀ ਚਾਹੁੰਦਾ ਸੰਗਤ ਨੂੰ ਗੱਲ ਵੀ ਇਹ ਜਮਾ ਨਾ ਕਹੋ ਵੀ ਜਗਦੀਪ ਸਿੰਘ ਥਲੀ ਨੇ ਕਿਹਾ। ਮੈਂ ਜਗਦੀਪ ਸਿੰਘ ਥਲੀ ਦਾ ਮੁੱਦਾ ਨਹੀਂ ਜੀ, ਇਹ ਫਗਵਾੜੇ ਵਾਲਿਆਂ ਦਾ ਮੁੱਦਾ। ਸ਼ਹਿਰ ਤੁਹਾਡਾ, ਤੁਸੀਂ ਕਲੰਕਿਤ ਹੋ ਰਹੇ ਹੋ ਸ਼ਹਿਰ ਨੂੰ। ਮੈਂ ਆਪਣਾ ਸੁਝਾਅ ਦਿੱਤਾ, ਮੇਰੇ ਦਿਲ ਦੀ ਜੋ ਭਾਵਨਾ ਮੈਂ ਉਹ ਦੱਸੀ ਹੈ ਜੀ। ਮੈਂ ਇਸੇ ਕਰਕੇ ਜੇ ਮੈਂ ਹੀ ਕਰਨਾ ਹੁੰਦਾ ਜੀ ਤਾਂ ਮੈਂ ਆਪ ਹੀ ਕਰ ਲੈਂਦਾ, ਮੈਨੂੰ ਕਦੋਂ ਦੇ ਤਾਂ ਬੁਲਾ ਰਹੇ ਪ੍ਰਸ਼ਾਸਨ, ਫਿਰ ਤੁਹਾਨੂੰ ਕਿਉਂ ਸੱਦਣਾ ਸੀ? ਇਸ ਕਰਕੇ ਮੈਂ ਫਗਵਾੜਾ ਸ਼ਹਿਰ ਦੇ ਸੂਝਵਾਨ ਵੀਰਾਂ ਨੂੰ ਕਿਹਾ, ਕਿਉਂਕਿ ਐਨ ਆਰ I ਵੀਰ ਵੀ ਬਹੁਤ ਹੈ ਫਗਵਾੜੇ ਦੇ, ਉਹ ਕਹਿੰਦੇ ਸਾਡਾ ਭਾਈ ਸ਼ਹਿਰ ਬਦਨਾਮ ਹੋ ਰਿਹਾ, ਤੁਸੀਂ ਜੋ ਫੈਸਲਾ ਕਰੋ, ਇੱਕ ਪਰਸੈਂਟ ਨਾ ਮਨ ਦੇ ਵਿੱਚ ਰੱਖਿਓ ਵੀ ਜਗਦੀਪ ਸਿੰਘ ਥਲੀ ਦੀ ਭਾਵਨਾ ਸੀ ਅਸੀਂ ਤਾਂ ਕਰਿਆ। ਮੇਰੀ ਭਾਵਨਾ ਇੱਥੇ ਕੰਮ ਬਿਲਕੁਲ ਨਹੀਂ ਕਰਨੀ ਚਾਹੀਦੀ। ਮੈਂ ਬਤੌਰ ਪੱਤਰਕਾਰ ਆਇਆ ਸੀਗਾ ਜੀ, ਮੈਂ ਸਿਰਫ ਆਪਣੇ ਮਨ ਦੀ ਭਾਵਨਾ ਦੱਸੀ ਹੈ ਵੀ ਆਹ ਮੇਰੇ ਮਨ ਦੀ ਭਾਵਨਾ ਜੀ। ਜੇ ਸਾਰਿਆਂ ਦਾ ਸੁਝਾਅ ਬਣਦਾ ਹੁੰਦਾ ਤਾਂ ਠੀਕ ਸੀ, ਪਰ ਜੇ ਇਹਨਾਂ ਵੀਰਾਂ ਦੇ ਦਲੀਲਾਂ ਦੇ ਵਿੱਚ ਕਿਸੇ ਨੂੰ ਵਜ਼ਨ ਲੱਗਦਾ, ਇਕੱਠੇ ਬੈਠ ਕੇ ਗੁਰਮਤਾ ਕਰਕੇ ਆਪਾਂ ਕਰ ਸਕਦੇ ਹਾਂ ਜੀ। ਤੇ ਇਸ ਕਰਕੇ ਮੈਂ ਇਹਨੂੰ ਸਪਸ਼ਟ ਕਰ ਰਿਹਾ ਕਿ ਕੱਲ੍ਹ ਨੂੰ ਕਿਤੇ ਕਹੇ ਵੀ ਜਗਦੀਪ ਸਿੰਘ ਜਾ ਕੇ ਉੱਥੇ ਪਤਾ ਨਹੀਂ ਦਬਾਅ ਦੇ ਵਿੱਚ ਸੀ। ਦਬਾਅ ਤਾਂ ਅਸੀਂ ਜਿੱਥੇ ਚੱਲਦੀਆਂ ਕਿਰਪਾਨਾਂ ਚੱਲਣ ਵਾਲਾ ਕੰਮ ਹੋ ਗਿਆ, ਉੱਥੇ ਨਹੀਂ ਚੱਲਿਆ ਜੀ, ਇੱਥੇ ਕੀ ਚੱਲਣਾ। ਇਹ ਗੁਰੂ ਦੀ ਹਜ਼ੂਰੀ ਹੈ, ਗੁਰੂ ਸਾਡੇ ਨਾਲ ਆ। ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਜੇ ਸਮਾਂ ਵੀ ਹੋ ਗਿਆ ਵੀ ਰਹਿਰਾਸ ਸਾਹਿਬ ਦਾ ਟਾਈਮ, ਜੇ ਆਪਾਂ ਨੂੰ ਸਮਾਂ ਜ਼ਿਆਦਾ ਲੱਗਦਾ ਫਿਰ ਆਪਾਂ ਬਾਹਰ ਚੱਲ ਜਾਂਗੇ। ਠੀਕ ਹੈ ਜੀ।
ਬਿਲਕੁਲ, ਮੈਂ ਵੀ ਇਸ।